ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ, ਮੇਰੇ ਦਾਤਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਾਰੇ ਜ਼ਿੰਦਗੀ ਦੇ ਵਿੱਚ ਆਪਣੇ 'ਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜਰੂਰ, ਜਰੂਰ, ਜਰੂਰ ਪੂਰੀਆਂ ਕਰ ਦਿਓ। ਸਾਰਿਆਂ ਨੂੰ ਹੈਪੀ ਦੀਵਾਲੀ, ਬੰਦੀਛੋੜ ਦਿਵਸ ਦੀਆਂ, ਬਾਬਾ ਵਿਸ਼ਵਕਰਮਾ ਡੇ ਦੀਆਂ ਸਭ ਨੂੰ ਬਹੁਤ, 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 ਬਹੁਤ ਮੁਬਾਰਕਾਂ। ਤੇ ਕੱਲ੍ਹ ਅਸੀਂ ਵਾਹ ਕੇ ਵਾਹਿਆ ਸੀਗਾ ਜੀ ਖੇਤ ਬਰਸੀਨ ਬੀਜਣ ਵਾਸਤੇ, ਤੇ ਅੱਜ ਬਰਸੀਨ ਬੀਜਣ ਲਈ ਪਾਣੀ ਗੈਲ ਭਰਤਾ ਹੋਇਆ ਤੇ ਤਿਆਰੀ ਚੱਲ ਰਹੀ ਹੈ। ਦੇਖੋ ਜੀ, ਪਾਣੀ ਦਾ ਭਰਤਾ ਆਪਾਂ ਨੇ ਬਰਸੀਨ ਬੀਜਣ ਵਾਸਤੇ ਏਰੀਆ ਸਾਰਾ ਹੀ। ਤੇ ਜਿਹੜਾ ਜਿਹੜਾ ਸਮਾਨ ਪਾਉਣਾ ਹੈ, ਸਰਦਾਰ ਸਾਹਿਬ ਨੇ ਜਿਹੜਾ ਲਿਖਤਾ ਤਾ ਸਮਾਨ ਵੀ ਅਸੀਂ ਕਿਹਾ ਕਿ 1.5 ਕਿੱਲੋ ਤਾਂ ਹੈਗਾ ਜੀ ਸਾਡੇ ਕੋਲ ਬਰਸੀਨ। ਤੇ ਬਰਸੀਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਰਸੀਨ ਹੌਲੇ, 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 ਹੌਲੇ।
ਬਰਸੀਨ ਦੇ ਵਿੱਚ
ਇਕੱਠੇ। ਤੂੰ ਵਿੱਕੀ, ਹੁਣ ਮੈਨੂੰ ਇੱਕ ਗੱਲ ਦੱਸ, ਇਹਦੇ ਵਿੱਚ ਰਲਾਉਂਗਾ ਸਾਰੇ ਚ, ਕੋਈ ਬੜਾ ਉਹ ਨਹੀਂ ਹੈਗਾ ਕੁਛ, ਕੋਈ ਟੋਟਾ ਨਹੀਂ, ਪਰ ਟੋਟੇ ਪਰ ਰਲਣੀ ਆ ਇਹ।
ਨਾ, ਨਾ।
ਮੰਨ ਲੈ ਥੱਲੇ ਹੀ ਬੈਠਾ ਰਿਹਾ ਕਰ, ਦੂਏ ਥੱਲੇ ਹੀ ਬੈਠ ਜਾਣਾ ਜਾ ਕੇ ਸਾਰੇ। ਜਾਂ ਤਾਂ ਅੱਧੀ ਅੱਧਾ ਸਮਾਨ ਪਾ ਲੈ, ਹਰੇਕ ਚੀਜ਼ ਅੱਧੀ ਅੱਧੀ ਪਾਉਣੀ ਪੈਣੀ ਤੈਨੂੰ ਫਿਰ।
ਵਾਹਿਗੁਰੂ ਸਤਿਨਾਮ।
ਹਾਲਿਆਂ ਹੋ ਗਈ ਜੀ।
ਇਹ ਹੋ ਗਈ ਜੌਂ।
ਜਾਂ ਇਹ ਤਾਂ ਜੌਂ ਉੱਥੇ ਵਾਲੇ ਫਿਰ ਸੁਕਾਉਣੇ ਪੈਣੇ ਵਿੱਕੀ, ਉਹਨਾਂ ਚ ਹੈਗਾ ਜੁਗਾੜ ਜਿਹਾ ਹਨਾ?
ਉਹਨੂੰ ਦਵਾਈ ਲਾਈ ਵੀ ਹੈ।
ਅੱਛਾ। ਫਿਰ ਹਾਂ ਜੌਂ ਸਾਰੀ ਪਾ ਦੇ, ਉਹ ਬਾਅਦ ਚ ਵਾਲੇ ਚ ਪਾ ਦੀਂ ਬਸ।
ਯਾਰ ਇਹਨਾਂ ਨੂੰ ਤਾਂ ਮੈਂ ਕਹਿੰਦਾ ਲੱਗੇ ਛਿੱਟਾ ਦੇ ਦੇਣਾ ਜੌਂ ਦਾ।
ਫੇਰ ਦੇਖ।
ਜੌਂ ਆਈ ਜਾਣੇ ਹੱਥ 'ਚ ਤੇਰੇ, ਚੱਕ ਲੈਣ ਦੇ ਇਹਨਾਂ ਨੂੰ।
ਚੱਕ ਲੈ ਫਿਰ।
ਕਿਉਂ, ਉਹ ਬਰੀਕ ਆ ਕੰਮ।
ਦੂਆ ਫਿਰ ਤੇ ਪੂਰਾ ਵੀ ਕਰਨਾ ਔਖਾ ਹੋਣਾ ਤੈਨੂੰ।
ਕਿਆ ਚੀਜ਼ ਆ?
ਦੂਏ ਨੂੰ, ਬਰਸੀਨ ਨੂੰ ਔਰ ਨੂੰ।
ਇਹਨਾਂ ਨੂੰ ਤਾਂ ਅਲੱਗੇ ਛਿੱਟਾ ਦੇਣਾ ਪੈਣਾ।
ਚੱਲ ਅਲੱਗ ਦੇ ਦੀਂ। ਤੇ ਆਹ ਸਰੋਂ ਪਾ ਦੇ ਅੱਧੀ ਇਹਦੇ ਚ ਤੇ। ਦੋ ਤਿੰਨ ਪ੍ਰਕਾਰ ਦੀ ਸਰੋਂ।
ਮੇਰੀ ਗੱਲ ਸੁਣ, ਆਹ ਸਾਰੀ ਸਰੋਂ ਪਾ ਦਿੰਦਾ, ਇਹ ਚੌੜੇ ਪੱਤੇ ਵਾਲੀ ਇੱਕ ਸਾਈਡ, ਆਹ ਦੂਈ ਸਰੋਂ ਆਪਣੀ।
ਅੱਛਾ।
ਹਾਂ।
ਐਂ ਕਰ ਲੈ ਫਿਰ।
ਆਹ ਸਾਰੀ ਪਾ ਦਿੰਦਾ ਇਹਦੇ ਚ।
ਘੱਟ ਵੀ ਨਾ ਹੋ ਜਾਏ ਕਿਤੇ ਉਹੀ।
ਇਹ ਚੌੜੇ ਪੱਤੇ ਵਾਲੀ ਇੱਕ ਸਾਈਡ ਹੋ ਜੂਗੀ।
ਠੀਕ ਹੈ।
ਇੱਕ ਸਾਈਡ ਹੋ ਜੂਗੀ।
ਹਾਲਿਆਂ ਵੀ ਪਾਤੀ, ਸਰੋਂ ਵੀ ਪਾਤੀ, ਕਿ ਤੂੰ ਸਰੋਂ ਇੱਕ ਤੋੜੀਆ ਲੈ ਕੇ ਆਇਆ ਤਾ, ਉਹ ਤੋੜੀਆ ਇੱਕ ਚੀਜ਼ ਸਾਈਡ ਕਰ ਦੀ।
ਅੱਜ ਯਾਰ ਇਹ ਵੀ ਧੋਣੇ ਆ। ਕਿਹਦੇ ਕਾ ਪੈ ਗਿਆ ਪੰਗਾ, ਕੁੱਤੇ ਕੁੱਤਿਆਂ ਗੱਲ ਲੜਨ ਨੂੰ ਫਿਰਦੇ ਆ।
ਕੱਦੇ ਸਵੇਰ ਦੇ ਫਿਰਦੇ ਆ ਤਾਂ ਦੋ ਤਿੰਨ ਵਾਰ ਤਾਂ ਚੱਕਾ ਪਾ।
ਮੋਟਰਸਾਈਕਲ, ਟਰੈਕਟਰ ਟੂਟਰ ਵੀ ਧੋਣਾ ਯਾਰ।
ਹਾਂ,
ਲੈ ਵੀ ਉਹ ਪੰਗਾ ਪੈਣ ਲੱਗਿਆ ਉਧਰ, ਤਿੰਨ ਚਾਰ ਕੁੱਤੇ ਉਹ ਕੱਲੇ ਉਹਦੇ ਕੁੱਤੇ ਪਰ ਪੈਣਾ। ਦੇਖ ਉਹ ਵੀ ਤਿਆਰੀ ਚ ਆ, ਦੇਖ ਇਹ ਦੇਖੀ ਸਹੀ, ਇਹ ਆ ਦੇਖਿਆ ਫੁੱਲ ਤਿਆਰ ਬੈਠਾ।
ਸਵੇਰ ਦੇ ਲੜਦੇ ਆ।
ਲੈ ਇਹ ਲੈ, ਇਹ ਦੂ ਹਾਂ ਇੱਧਰ ਸਲਿੱਪ ਲੱਗੇ ਮੈਂ।
ਆ ਮਾਰਦਾ ਥੱਲੇ ਪਿੱਕ ਨਾਲਾ ਮੂਹਰੇ ਤਾਂ ਪਿੱਛੇ ਨੂੰ ਵੀ ਦੇਖੀ ਜਾਂਦਾ ਮੁੜ ਮੁੜ ਕੇ। ਪੰਗਾ ਲੈਣ ਨੂੰ ਤਾਂ ਤਿਆਰ ਆ, ਪਿਛਲਿਆਂ ਨੂੰ ਵੀ ਦੇਖਦਾ ਵੀ ਨਾਲ ਆਉਂਦੇ ਕਿ ਨਹੀਂ।
ਹਾਂ ਹਾਂ, ਇਹ ਰਲ ਗਏ, ਤਿੰਨ ਇਕੱਠੇ ਹੋ ਗਏ ਇਹ ਹੁਣ।
ਉਹ ਆਕੜਿਆ ਖੜਾ ਮੂਹਰੇ ਤਾਂ ਕਰਕੇ ਜੋ ਬੂਟ ਥੱਲੇ ਗੇਰ ਲੈਂਦਾ ਨਾ,
ਹਾਂ ਜੇ ਮਾੜੀ ਜੀ ਕਿਤੇ ਟੇਢੀ ਕਰ ਲੈਂਦਾ, ਹਾਂ
ਫੇਰ ਇਹਨਾਂ ਨੇ ਡਰ ਜਾਣਾ ਤਾਂ।
ਫਿਰ ਇਹਨਾਂ ਨੇ ਡਰ ਜਾਣਾ। ਤਾਂ ਇਹ ਜਾ ਰਹੇ ਜੀ, ਇਹ ਮੈਨੂੰ ਲੱਗਦਾ ਇਹ ਆਡੀਓ ਪੈ ਜਾਣੀ ਇਹਨਾਂ ਦੀ।
ਉਹ ਮੂਹਰੇ ਖੜਾ ਆਕੜਾ ਕਹਿੰਦਾ ਆ ਜਾ।
ਇਹ ਪਹੁੰਚ ਗਏ ਕੋਲ, ਲੈ ਬਈ ਪੈ ਗਿਆ ਪੰਗਾ।
ਸਵੇਰੇ ਤਿੰਨੇ ਆਪਸ ਚ ਬਹੁਤ ਲੜੇ।
ਇਹ ਲੈ ਨਹੀਂ, ਉਹ ਘੁੰਮ ਖਿੱਲ ਗਈਆਂ ਪੂੰਛਾਂ ਸਾਰਿਆਂ ਦੀਆਂ। ਚੱਲ ਮਗਰ ਤੂੰ ਵੀ ਓਏ।
ਨਹੀਂ
ਰਲ ਗਿਆ ਰਲ ਗਿਆ ਰਲ ਗਿਆ।
ਹੈ ਇਹਨਾਂ ਦਾ ਜੋਤੀਦਾਰ ਲੱਗਦਾ ਮੈਨੂੰ ਇਹ।
ਇਹ ਆਕੜਿਆ ਵਾ ਤਾਂ ਇਹਦਾ ਮਤਲਬ। ਜੇਕਰ ਛੋਟੇ ਜਿਹੇ ਹੁੰਦੇ ਆਪਾਂ ਨਹੀਂ ਤੇ ਪਾਇਆ ਕਰਦੇ ਹੁੰਦੇ ਲਾਈਨਾਂ ਜੀ ਮਾਰ ਕੇ ਤਾਂ ਕਿੱਧਰ ਨੂੰ ਜਾਣਾ ਦੱਸ।
ਹਾਂ, ਲਾਈਨਾਂ ਮਾਰ ਕੇ ਇੱਕ ਦੂਰ ਵੀ ਵਾਲਾ ਵੀ ਇੱਧਰ ਨੂੰ ਵੀ ਜਾਣਾ, ਉੱਧਰ ਨੂੰ ਵੀ ਜਾਣਾ।
ਉੱਤਰ ਦੱਖਣ ਪੂਰਬ ਪੱਛਮ ਦੱਸ ਵੀ ਕਿਹੜੀ ਲਾਈਨ ਨੂੰ ਜਾਣਾ ਤਾਂ ਆਪਣਾ ਉੱਧਰ ਨੂੰ ਜਾ ਬਈ। ਹੈਂ
ਹਾਂ,
ਚੱਲ ਫਿਰ ਗੇਰ ਦੇ ਲਾ ਦੇ ਛਿੱਟਾ।
ਮੇਰੇ ਤੇ ਨਹੀਂ ਲੱਗਣਾ ਸਿੱਧਾ, ਤੈਨੂੰ ਲਾਉਣਾ ਪੈਣਾ, ਬਰੀਕੀ ਕੰਮ ਹੈ।
ਮੈਂ ਲਾਵਾਂ?
ਕੋਈ ਕਿਤੇ ਜੰਮਣਾ ਕਿਤੇ ਨਹੀਂ ਜੰਮਣਾ ਨੇ।
ਚਲ ਮੈਂ ਲਾ ਦਿੰਦਾ, ਚਲ ਫਿਰ ਮੈਂ ਲਾ ਲਿਆ।
ਸਤਨਾਮ ਵਾਹਿਗੁਰੂ ਹੋਣਾ ਸਰ। ਵਾਹਿਗੁਰੂ ਦੀ ਦਇਆ ਨਾਲ ਇੱਧਰਲੀ ਸਾਈਡ ਚਿੱਟਾ ਦੇ ਹੋ ਗਿਆ ਜੀ ਤੇ ਆਹ ਸਾਈਡ ਚੱਲ ਰਿਹਾ ਪ੍ਰੋਸੈਸ। ਇਹ ਹੈਗਾ ਥੋੜ੍ਹਾ ਜਿਹਾ ਬਰੀਕੀ ਜਿਹਾ ਕੰਮ ਕਿ ਬਹੁਤ ਬਰੀਕ ਬੀਜ ਹੁੰਦਾ, ਫਿਰ ਚਿੱਟਾ ਦੇਣਾ ਔਖਾ। ਵੈਸੇ ਗੱਲ ਹੈ ਕੁਛ ਵੀ ਨਹੀਂ ਹੈ, ਗੱਲ ਸਰਦੇ ਦੀ ਹੈ ਵੀ ਹੁਣ ਮੈਂ ਤਾਂ ਬਾਈ ਨੂੰ ਕਹਿ ਕੇ ਮੈਂ ਸਾਰਤਾ ਵੀ ਤੂੰ ਦੇ ਦੇ। ਪਾਪਾ ਜੀ ਹੁੰਦੇ ਤਾਂ ਉਹਨਾਂ ਨੂੰ ਕਹਿ ਦੇਣਾ ਤਾਂ, ਹੁਣ ਬਾਈ ਨੇ ਦੇ ਤਾਂ ਨਹੀਂ, ਪਾਪਾ ਜੀ ਨੇ ਦੇਣਾ ਤਾਂ। ਇਹ ਹੋ ਜੂ ਪੂਰਾ ਕਿ ਵੱਧ ਜੂਗਾ? ਹਾਂ,
ਵਧਾਇਆ ਥੋੜਾ ਜਿਹਾ ਪਹਿਲਾਂ ਕੰਟਰੋਲ ਰੱਖ ਕੇ
ਅੱਛਾ ਅੱਛਾ ਅੱਛਾ।
ਬਾਅਦ ਚ ਘੁਮਾ ਦੇਣਾ ਇੱਕ ਅੱਧਾ ਗੇੜਾ ਇੱਧਰ ਨੂੰ।
ਵਾਹਿਗੁਰੂ ਸੱਚਾ ਪਾਤਸ਼ਾਹ, ਜਿਹੜਾ ਵੀ ਜ਼ਿਮੀਂਦਾਰ ਨੇ ਕਿਤੇ ਵੀ ਕੋਈ ਦਾਣਾ ਬੀਜਿਆ ਕਾਸੇ ਦਾ ਵੀ, ਬਸ ਉਹ ਹੋ ਜਾਵੇ। ਧੰਨ ਗੁਰੂ ਨਾਨਕ ਤੂੰ ਹੀ ਤੂੰ।
ਇਹਨੂੰ ਗਿੱਲਾ ਤਾਂ ਕਰਨਾ ਤਾਂ ਫਰਕ ਹੈ।
ਕਰ ਲਿਆ, ਪਾਣੀ ਹੈਗਾ ਇਹਦੇ 'ਚ।
ਨਹੀਂ। ਲਓ ਜੀ, ਸਰਵਿਸ ਕਰਾਉਣੀ ਜੀ ਹੁਣ ਅਸੀਂ ਇਹਨਾਂ ਦੀ। ਵਿੱਚੇ ਗੱਡੀ ਵੀ ਧੋ ਦੇਣੀ ਆ, ਵਿੱਚੇ ਵੀ ਧੋ ਦੇਣਾ ਹੁਣ। ਪਾਣੀ ਧਾਣੀ ਤਾਂ ਮਾਰਤਾ ਹੋਇਆ ਉੱਪਰ ਤੇ ਵੈਸੇ। ਮੈਸਾਂ ਵੀ ਮੈਂ ਕਹਿੰਦਾ ਵਿੱਕੀ ਕਰੇ ਦਿੰਦੇ ਆ ਮਾੜੀ ਜਿਹੀ ਇੱਕ ਤਾਜ਼ਾ ਜਿਹਾ ਪਾਣੀ ਚਲਾ ਕੇ। ਚਲ ਬਹੁਤ ਹੈ, ਬਾਕੀ ਗੱਡੀ 'ਤੇ ਵਰਤ ਹੋ ਜੂਗਾ ਹੀ। ਆਹ ਕਿਆ ਪਿਆ? ਅੱਛਾ, ਉਹਦਾ ਪਿਆ। ਆ ਇਹਦੇ ਤਾਂ ਚਲੋ, ਜਿੱਥੇ ਮਾਰਨਾ ਉੱਥੇ ਮਾਰ।
ਸਾਰੇ ਘੁਮਾ ਦੇਣਾ ਹੱਥ ਨਾਲ ਮੋਟਾ ਮੋਟਾ।
ਮੋਟਾ ਮੋਟਾ ਕਾਹਨੂੰ, ਸਵਾਰ ਕੇ ਘੁਮਾ ਦੇ ਚੱਜ ਹਲਕਾ ਲਾ।
ਵਾਹਿਗੁਰੂ ਸਤਨਾਮ।
ਇੱਥੇ ਮਾਰ ਸਵਾਰ ਕੇ ਮਾੜਾ ਜਿਹਾ ਮੱਥੇ ਮੁੱਥੇ 'ਚ, ਫਿਰ ਚੱਜ ਹਲਕਾ ਘੁਮਾ। ਹਲ ਵੀ ਤੇਰੀ ਗਿੱਲੀ ਨਹੀਂ ਹੈਗੀ, ਤੁਸੀਂ ਗਿੱਲੀ ਕਰ ਲਈ ਤਾਂ ਉਹ। ਸ਼ੌਕਰਾਂ ਪਰ ਵੀ ਘੁਮਾ ਦੇ ਮਾੜਾ ਮਾੜਾ, ਲੱਗਦਾ ਮੈਨੂੰ ਕਾਲੇ ਕਾਲੇ ਜਿਹੇ ਹੋਏ ਵੇ। ਇੱਧਰ ਇੰਜਣ ਵੱਲ ਨੂੰ ਕਰਦੇ। ਹਾਂ, ਤਾਂ ਜਦ ਗਰਮ ਹੋਊਗਾ ਜਦ ਉਤਰਨਾ ਇਹ ਜੁਗਾੜ ਜਾ। ਉਹ ਝੋਲਾ ਹੀ ਫੂਕਤਾ ਤਾ ਇਹਨੇ ਤਾਂ।
ਹਾਂ, ਉਹ ਝੋਲਾ ਹੀ ਲੱਗਿਆ ਵਾ ਨਾ।
ਹੋਰ ਬੈਗ ਲੱਗਿਆ ਹੋਇਆ ਉਹ।
ਮੈਂ ਵੀ ਕਹਾਂ ਵੀ ਕਿਆ ਚੱਕਰ।
ਇਹ ਜਦ ਗਰਮ ਹੋਊਗਾ ਜਦ ਪੂੰਝ ਹੋਣਾ ਇਹ ਕੱਪੜੇ ਦਾ ਕਿਸੇ ਗੱਲ।
ਕੱਪੜਾ ਫੇਰ ਲੱਗ ਜਾਣਾ ਇਹਨੂੰ।
ਨਹੀਂ ਨਹੀਂ, ਆਹ ਦੂਆ ਸੂਤੀ, ਉਹ ਦੂਆ ਕੱਪੜਾ ਤਾਂ ਸੂਤੀ ਨਹੀਂ ਹੁੰਦਾ ਹੁੰਦਾ। ਲਓ ਜੀ, ਦੋ ਵਾਰ ਲਾਤਾ ਸਪੈਸ਼ਲ ਸ਼ੈਂਪੂ। ਇਹਨੂੰ ਕਿੱਥੇ ਖੜਾਉਣਾ? ਸ਼ਾਮਾਂ ਖੜਾਉਣਾ, ਕਿੱਧਰ ਖੜਾਉਣਾ?
ਹਾਂਜੀ।
ਲਓ ਜੀ, ਹੁਣ ਸਾਡੀ ਹੈਗੀ ਹੈ ਗੱਡੀ ਦੀ ਵਾਰੀ। ਗੱਡੀ ਦੇ ਹਾਲਾਤ ਪਹਿਲਾਂ ਤੁਸੀਂ ਦੇਖ ਲਓ।
ਹਾਂਜੀ ਹਾਂ।
ਫਿਰ ਤੁਹਾਨੂੰ ਬਾਅਦ ਚ ਦਿਖਾਵਾਂਗੇ। ਬਹੁਤ ਹੀ ਬੁਰਾ ਹਾਲ ਹੋਇਆ ਵਿਚਾਰੀ ਦਾ ਚੱਲ ਚੱਲ ਕੇ। ਪਟਾਕੇ ਵੀ ਇਦਾਂ ਦੇ ਵਿੱਚੇ ਪਏ ਹਲ, ਪਟਾਕੇ ਨਹੀਂ ਕੱਢੇ ਅਸੀਂ, ਪਟਾਕੇ ਵੀ ਕੱਢ ਦੇਣੇ ਅਸੀਂ। ਜੇ ਬਾਹਰ ਕੱਢ ਦਿੰਦੇ ਕਰਨ ਨੇ ਤਾਂ ਕਦੇ ਧੰਬੜ ਤੇ ਹੀ ਮਚਾ ਦੇਣਾ ਤਾ ਇਹਨਾਂ ਦੇ ਉੱਪਰ।
ਹਾਂ, ਕਿਆ ਕਰਦਾ? ਅੱਛਾ, ਪੈਰਾਂ ਦਾ ਮਿੱਟੀ ਹੈ ਨਾ। ਲੋ ਜੀ, ਗੱਡੀ ਧੋ ਕੇ ਖੜਾਤੀ ਆਪਾਂ ਨੇ, ਉਹ ਮਾਰਦੀ ਚਮਕਾ। ਹੁਣ ਆ ਗਈ ਟਰੈਕਟਰ ਤੇ ਰੂਟਾਵੀਟਰ ਦੀ ਵਾਰੀ। ਉਧਰ ਖੇਤਾਂ ਵਿੱਚ ਪਾਪਾ ਜੀ ਨੇ ਮਿਸਤਰੀ ਲਾ ਲਿਆ, ਉਹ ਕਹਿੰਦੇ ਇੱਥੇ ਵੀ ਆ ਕੇ ਜਾਈਂ। ਮਹਾ ਚਲੋ ਇੱਥੇ ਹੀ ਮਾਰ ਜੂੰਗਾ ਗੇੜਾ। ਉਹ ਰੋਟੀ ਦਾ ਭਈਆ ਫੜ ਲੈ ਗਿਆ ਆ ਕੇ। ਟਾਮੀ ਸਿਆਂ, ਤੈਨੂੰ ਵੀ ਨਲਾਉਣਾ, ਤੇਰੀ ਵੀ ਵਾਰੀ ਆ ਗਈ। ਲਓ ਜੀ, ਇਹਦੀ ਵੀ ਕਰਤੀ ਸਰਵਿਸ ਆਪਾਂ ਨੇ, ਤੇਲ ਬਦਲਣਾ ਬਾਕੀ ਰਹਿ ਗਿਆ ਇਹਦਾ। ਲਓ ਜੀ, ਰਾਣੀ ਸੁੰਦਰਾਂ ਦੀ ਵਾਰੀ ਵੀ ਆ ਗਈ।
ਹਾਂ। ਟੂਟੀ ਰਖਾਤੀ। ਧਾਨਾਂ 'ਚ ਪਾਣੀ ਪੈਂਦਾ ਹੁਣ। ਕੋਈ ਨਹੀਂ।
ਠੀਕ ਆ।
ਲਓ ਜੀ, ਸਕੂਟੀ ਦੀ ਵੀ ਵਾਰੀ ਆ ਗਈ, ਨਾਲੇ ਸਾਈਕਲ ਦੀ। ਬਾਕੀ ਐ ਨਾ ਵੀ ਮਾਰਦੇ, ਚੱਲ ਠੀਕ ਹੈ, ਚੱਲ ਕੋਈ ਨਹੀਂ। ਇਹ ਪੋਜੀਸ਼ਨ ਲਿਬੜਨੇ ਵਾਲੀ ਹੈ ਇਹਨਾਂ ਦੀ ਤਾਂ।
ਇਹਨਾਂ ਦਾ ਕੋਈ ਖਰਚਾ ਨਹੀਂ ਹੈਗਾ।
ਹਾਂ।
ਯਾਨੀ ਖੜੇ ਆ। ਪਰ ਜਦੋਂ ਇਹਨਾਂ ਨੇ ਕੰਮ ਕਰਨਾ ਸ਼ੁਰੂ ਕਰਨਾ ਫਿਰ
ਫਿਰ ਇਹਨਾਂ ਦੀ ਰੇਲ ਬਣਨੀ ਹੈ। ਲਓ ਜੀ, ਇੱਥੇ ਬਾਅਦ ਜਾਨਵਰ ਨਲਾਉਣੇ ਜੀ ਅਸੀਂ, ਫਿਰ ਕਰ ਦੇਣਾ ਸੀ ਕੰਮ ਫਤਿਹ।
ਮਿੱਟੀ ਦੀ ਇੱਕ ਵਾਰ ਤਸੱਲੀ ਦਵਾਉਣੀ
ਕਿਉਂ, ਹਟ ਜਾਣੀ ਇਹ ਥੋੜੀ ਥੋੜੀ ਨਾ। ਨਹੀਂ, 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 ਆਪਾਂ ਪਾਣੀ ਸਪੀਡ ਕਾ ਛੱਡ ਰੱਖਣਾ ਹੁਣ। ਬਸ ਤੇਰੀ ਵਾਰੀ ਵੀ ਆਉਂਦੀ, ਤੇਰੀ ਵਾਰੀ ਵੀ ਆਉਂਦੀ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਲੈ ਲਓ, ਇਹਨੂੰ ਇੰਨਾ ਫਿਕਰ ਹੋ ਗਿਆ ਵੀ ਮੈਂਸ ਖੁੱਲੀ ਹੋਈ ਆਪਣੇ ਟਿਕਾਣੇ ਤੇ ਹੋਰ ਪਾਸੇ ਆ ਗਈ। ਮਿਸਤਰੀ ਦਾ ਪਾਪਾ ਜੀ ਦੇ ਗੱਲ ਲੜ ਕੇ ਦੌੜ ਗਿਆ।
ਮਿਸਤਰੀ ਦੀ ਚਾਹ ਲੈ ਕੇ ਆਏ ਤੇ।
ਉਹ ਕਹਿੰਦਾ ਤੁਸੀਂ ਗਾਹਾਂ ਗਾਹਾਂ ਕੰਮ ਵਧਾਈ ਜਾਂਦੇ ਆ।
ਕਹਿੰਦਾ ਗਾਹਾਂ ਤੇ ਗਾਹਾਂ ਕੰਮ ਵਧਾਈ ਜਾਂਦੇ ਕਹਿੰਦੇ ਸੀ।
ਮੈਂ ਕਿਹਾ ਕੰਮ ਵਾਸਤੇ ਹੀ ਬੁਲਾਇਆ।
ਹਾਂ।
ਕੰਮ ਕਹਿੰਦਾ ਕੋਈ ਸਹੀ ਦਾ ਪਤਾ ਵੀ ਟੁੱਟ।
ਕਹਿੰਦਾ ਸਿੱਧਰਾ ਪਿੱਧਰਾ ਕੰਮ ਹੋਵੇ, ਕਹਿੰਦਾ ਫਿਰ ਤਾਂ ਕਰਦੇ ਵੀ ਚੰਗੇ ਲੱਗਦੇ ਆ।
ਟੁੱਟ ਭੰਨ ਕਰਾਈ ਜਾਂਦੇ ਕਹਿੰਦਾ। ਮੈਂ ਕਿਹਾ ਚੰਗਾ ਭਾਈ, ਤੂੰ ਆਪਣਾ ਘਰ ਨੂੰ ਜਾ ਫਿਰ। ਚੱਲ ਕਹਿੰਦਾ ਫਿਰ ਮੈਂ ਦੀਵਾਲੀ ਦਾ ਸਮਾਨ ਲਿਆਵਾਂ ਜਾ ਕੇ।
ਉਹ ਲਿਆ ਸਾਜਰੇ, ਲੇਟ ਨਾ ਹੋ ਜੀ ਕਿਤੇ।
ਅਸੀਂ ਭਾਈ ਮਠਿਆਈ ਲੈ ਕੇ ਆਏ ਤੇ ਦੀਵਾਲੀ ਕਰਕੇ ਉਹਨੂੰ ਮਿਸਤਰੀ ਨੂੰ।
ਮਿਸਤਰੀ ਦਾ ਮੂੰਹ ਮਿੱਠਾ ਕਰਾਉਂਦੇ, ਮਿਸਤਰੀ ਦਾ ਗਿਆ।
ਨੱਠੋ, ਨੱਠੋ, ਨੱਠੋ। ਉਹ ਕੰਧ ਵਾਂਗੂ ਮਹੀ ਭਰੀ ਉਹਨੇ ਬਿਲਡਿੰਗ ਦੇ ਪਰਲੇ ਪਾਸੇ ਉਹ ਬਸ ਗਈ।
ਅੱਛਾ।
ਮੈਂ ਕਿਹਾ ਚੱਲ ਭਾਈ, ਅਸੀਂ ਆਪੇ ਚੱਲ ਮਿਸਤਰੀ ਨੂੰ।
ਹੈ ਇੱਥੇ ਚੋਂਦਾ ਤਾਂ ਜੀ?
ਮੈਂ ਤਾਂ ਚੋਂਦਾ ਕਦੇ ਕੋਈ ਨਹੀਂ।
ਨਹੀਂ, ਫਿਰ ਇਹ ਤੁਸੀਂ ਸਹੀ ਨਹੀਂ ਨਾ ਕਰ ਰਹੇ ਹਲ ਵੀ। ਵਿੱਕੀ ਲਿਆ ਕੋਈ ਉਹ ਲਿਆ।
ਉਹ ਨਹੀਂ, ਬਸ ਇਹ ਤਾਂ ਬਜਰੀ ਪਾਤੀ ਦੇ ਚ, ਰੇਤ ਬਜਰੀ।
ਉਹ ਫਿਰ ਬਜਰੀ ਪਾ ਕੇ ਵੀ ਪੱਧਰਾ ਤਾਂ ਚਾਹੀਦਾ ਹੀ ਹੈ।
ਪਾਣੀ ਤਾਂ ਫੇਰ ਉੱਪਰ ਖੜ ਜਾਣਾ।
ਹਾਂ, ਵਿੱਕੀ ਕੋਈ ਦੇਖ।
ਪੈਪ ਚਾਹੀਦਾ ਬਸ।
ਉਹ ਕੋਈ ਪੈਪ ਪਿਆ ਹੋਣਾ ਵਿੱਕੀ, ਦੇਖ ਤਾਂ ਕੋਈ।
ਫਟਾਫਟ ਸਾਈਡ ਹੋ ਰਹੀ ਤੇ ਗਾਣਾ ਕਿਤੇ ਦਾ।
ਉਹ ਵਿੱਕੀ ਫਿਰ ਪੈਪ ਚੱਕ ਲਿਆ, ਦੌੜ ਕੇ ਜਾ, ਜਾਈਂ, ਦੌੜ ਕੇ ਜਾ। ਉਹ ਪੈਪ ਕਰਾਂ ਮਾਰ ਕੇ ਪੱਧਰਾ ਜਿਹਾ ਕਰ ਦੇਣਾ ਸੀ।
ਆ ਗਿਆ ਯਾਰ।
ਕੰਮ ਕਰਤਾ ਖਤਮ।
ਇਹਨਾਂ ਧੋ ਦੇ ਦੋ ਤਸਲਿਆਂ ਨੂੰ। ਉਹ ਵੀ ਸੀਮਿੰਟ ਵੀ ਇਕੱਠਾ ਕਰਕੇ ਪਾਉਣਾ ਆਪਾਂ ਨੂੰ ਥੈਲੇ 'ਚ।
ਰਹਿਣ ਦੋ ਇੱਧਰ ਤਾਂ। ਉੱਪਰ ਨੂੰ ਜਾਣਾ ਇਹਨੇ ਥੋੜ੍ਹਾ ਜਿਹਾ। ਆਹ ਦਿਖਦਾ ਨਾ ਜਿੱਥੇ ਆਹ ਪਾਣੀ ਖੜ੍ਹ ਗਿਆ, ਇੱਥੇ ਉਹ ਖੜ੍ਹਨਾ ਪਾਣੀ ਨੇ ਫੇਰ ਆਹ ਜਗ੍ਹਾ। ਇਹ ਢਾਲ ਨਹੀਂ ਬਣੀ ਕਿਧਰੇ ਨੂੰ, ਤੁਹਾਡੀ ਢਾਲ ਬਣਨੀ। ਵਿੱਕੀ ਨੂੰ ਪੈਪ ਨਹੀਂ ਫੜ ਰਿਹਾ ਮੈਨੂੰ ਲੱਗਦਾ। ਬਸ, ਵਿੱਕੀ।
ਆ ਗਿਆ। ਆ ਗਿਆ, ਆ ਗਿਆ।
ਕਰ ਉਧਰ ਤੇ ਉਰਲੇ ਪਾਸੇ ਨੂੰ ਲੈ ਕੇ ਆਈ ਜਾ ਹੌਲੀ ਹੌਲੀ ਥੋੜ੍ਹਾ ਜਿਹਾ। ਹਾਂ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ। ਉਹ ਉੱਪਰ, ਉੱਪਰ, ਉੱਪਰੋਂ ਵੀ ਗੱਲ ਆ, ਉੱਪਰ ਵੀ ਸਿਰੇ ਲਾ। ਹੋਰ ਲਿਆ ਵਿੱਕੀ, ਥੋੜ੍ਹਾ ਜਿਹਾ ਕੁ। ਉਧਰ ਤੇ ਘੁਮਾ ਕੇ ਇੱਥੇ ਲਿਆ, ਜਿੱਥੇ ਪਾਣੀ ਆ, ਇੱਥੇ ਜਿੱਥੇ ਕਰਦੇ। ਇੱਧਰ ਨੂੰ ਤਾਂ ਚੱਲ ਬਾਅਦ ਚ ਲੈ ਕੇ ਆਈਂ। ਆਹ ਦੇਖੋ, ਤੇ ਬਾਈ ਕਰਦਾ ਨਾ ਜਿੱਥੇ ਨੂੰ, ਉਹ ਜਗ੍ਹਾ ਦੇ ਉੱਪਰ ਕੰਮ ਹੋਣਾ। ਲੈ। ਉੱਥੇ ਗਿੱਲਾ ਜਿਹਾ ਕਰਨਾ ਪੈਣਾ, ਪਾਣੀ ਨਹੀਂ ਹੈਗਾ ਉੱਥੇ ਨਾ। ਉੱਥੇ ਚੱਲ, ਚੱਲ ਰਹਿਣ ਦੋ, ਉਹਨਾਂ ਚਿਰ ਤੁਸੀਂ ਉੱਤਰ ਕੇ ਆਉਣਾ, ਇਹਨਾਂ ਤਾਂ ਕੰਮ ਹੋ ਲੈਣਾ।
ਉਹ ਕਾਕੇ, ਉਹ ਦੇਖੋ।
ਪਿੱਛੇ ਮੁੜ ਜਾ ਵਿੱਕੀ, ਪਿੱਛੇ ਮੁੜ ਜਾ, ਪਿੱਛੇ ਮੁੜ ਜਾ।
ਕਾਕੇ ਲੱਗ ਗਿਆ ਬਈ।
ਇੱਧਰ ਤੇ ਨਾ, ਆਹ ਚੀਜ਼ ਇੱਥੇ ਤੇ ਖਿੱਚ ਕੇ ਵਿੱਕੀ ਇੱਥੇ ਲਿਆ, ਆਹ ਚੀਜ਼ ਆ। ਇੱਧਰ ਨੂੰ ਢਾਲ ਆ ਪਾਣੀ ਦੀ, ਜਿੱਧਰ ਨੂੰ ਹੋਣਾ ਹੁਣ ਤੇਰੇ ਕੋਲ, ਇੱਧਰ ਨੂੰ ਜਾਣਾ ਪਾਣੀ ਨੇ। ਉਹ ਗਿਆ ਪਿੱਛੇ ਮੋਗਾ। ਉੱਪਰ ਨੂੰ ਲੈ ਜਾ, ਉੱਪਰ ਨੂੰ ਦੁਬਾਰੇ ਫਿਰ। ਉਹ, ਹਾਂ, ਹਾਂ। ਹਾਂ, ਹਾਂ। ਲੈ ਜਾ ਉੱਪਰ ਨੂੰ, ਹਾਂ, ਪਤਲਾ ਪਤਲਾ ਲੈ ਜਾ ਉੱਪਰ ਨੂੰ। ਉਹ ਉੱਥੇ ਦੇਖ ਕਿੰਨਾ ਕਰ ਪਿੱਛੇ ਹਟ ਓਏ। ਪਾਣੀ ਜਿਹਦਾ ਗੇਰ ਨਹੀਂ ਪਊਗਾ ਮੈਨੂੰ ਲੱਗਦਾ ਸ਼ਾਇਦ ਥੋੜ੍ਹਾ ਜਿਹਾ ਉੱਥੇ।
ਆ ਸਾਫ਼ ਪਾਣੀ ਨਿਕਲਿਆ ਆ।
ਸਾਫ਼ ਪਾਣੀ ਆ ਕਿੱਧਰ ਦੇ? ਕਿੱਥੇ ਦੇ?
ਇੱਥੇ ਤੇ ਲੱਗਦਾ ਸਾਫ਼ ਪਾਣੀ ਆ।
ਅੱਛਾ, ਇਹ ਪਾਣੀ ਸਾਫ਼ ਹੈ ਇਹ।
ਹਾਂ।
ਲਓ ਜੀ, ਕਲੀਅਰ ਹੋ ਗਿਆ। ਛੋਟੂ ਓਏ, ਓਏ ਛੋਟੂ बेटे, ऐसा करना ना, वो ना पानी से वो उसको भी धोना है, ये वाला खड़े है जो, हाँ, थोड़ा थोड़ा पानी डालना उसके ऊपर, ਫਾਲਿਆਂ ਦੇ ਉੱਪਰ ਜੀ, ਫਾਲਿਆਂ ਦੇ ਉੱਪਰ ਕਹਿੰਦਾ ਮੈਂ ਤਾਂ। ਹਾਂ, ਤੂੰ ਕਿਹੜੇ ਚੱਕਰਾਂ 'ਚ ਪੈ ਗਿਆ? ਅੱਛਾ, ਬੰਬ ਪਟਾਕਾ। ਇੱਥੇ ਇਹ ਘਰ 'ਚ ਵੀ ਦੀਵਾਲੀ ਮਨਾਉਣੀ ਪਈ ਹੈ।
ਮੁੱਦਤਾਂ ਹੀ ਹੋ ਚੱਲੇ ਆਉਣੀ ਆ ਘਰ ਤੋਂ ਦੀਵਾਲੀ ਮਨਾਏ ਨੂੰ।
ਹਾਂ, ਚੱਲ ਦੋ, ਉਹ ਤਾਂ ਬਾਲ ਕੇ ਜਾਂਦੇ ਆਪਾਂ ਦੀਵਾ ਤਾਂ। ਕਿਆ ਹੋਇਆ? ਬਸ ਡਰ ਗਿਆ, ਲੈ ਹੋਰ ਚਲੇ ਜਾ।
ਚਲੋ ਜੀ।
ਆਹੀ ਤਾਂ ਕੰਮ ਹੈ।
ਇਹ 'ਚ ਬੱਤੀ ਨਹੀਂ ਹੈਗੀ, ਬਣੀ ਤੇ ਸਿੰਪਲ ਇੱਕੇ ਬੱਤੀ ਦਿੱਤੀ ਹੋਈ ਆ।
ਇਹ ਵੀ ਹੋ ਸਕਦੀ ਹੈ ਗੱਲ।
ਇੱਕੇ ਲਾਈ ਬੱਤੀ।
ਇੱਕੇ ਬੱਤੀ ਹੈ।
ਅੱਛਾ, ਨਹੀਂ, ਸਾਰਿਆਂ 'ਚ ਸਿਰੇ ਤੱਕ ਇੱਕ?
ਇੱਕੇ ਬੱਤੀ ਸਿਰੇ ਤੱਕ, ਸਿਰੇ ਤੱਕ ਇੱਕੇ ਹੀ।
ਦੇਖੋ,
ਚੇਪੀ ਲਾਈ ਹੋਈ ਆ।
ਦੂਏ ਵੀ ਹੁੰਦੇ ਆ ਆਪਣੇ, ਜਿਹੜਾ ਆਪਾਂ ਲੈ ਕੇ ਆਏ ਆ, ਉਹ ਦੂਏ ਆ।
ਅੱਛਾ।
ਇੱਕੇ ਬੱਤੀ ਦਿੱਤੀ ਹੋਈ ਇਹਨੂੰ, ਮੈਂ ਕਿਹੜਾ ਦੇਖੀ ਤੀ ਉੱਥੇ।
ਉਹ ਹਾਂ, ਇਹ ਕੱਲੇ ਕੱਲੇ ਕਰਨ ਵਾਲਾ ਕੰਮ ਖਤਮ ਕਰਤਾ।
ਹਾਂ, ਵੀ ਹੌਲੀ ਹੌਲੀ ਲੱਗੇ ਰਹਿਣਗੇ।
ਚਲਾਉਣ, ਇਕੱਠੇ ਹੀ ਚਲਾਉਣੇ ਪੈਣੇ।
ਇਕੱਠੇ ਹੀ ਕਰਤਾ ਉਹਨਾਂ ਨੇ।
ਇਹਦਾ ਫਿਰ ਰੋਂਡੀ ਕਰਤੀ ਉਹਨਾਂ ਨੇ ਵੈਸੇ ਇਹ। ਵੀ ਇਹਦਾ ਨਹੀਂ, ਇੱਕ ਨਿਆਣੇ ਨਹੀਂ ਪਾਰ ਕਰੀ ਜਾਣੇ, ਅੱਧਾ ਘੰਟਾ ਦਸੇ ਚਲਾਈ ਜਾਣੇ ਆ।
ਅਸੀਂ ਐਂ ਕਰਕੇ ਚਲਾਈ ਜਾਂਦੇ ਹੁੰਦੇ ਸੀ।
ਹਾਂ, ਗੱਲ ਤਾਂ ਠੀਕ ਹੈ।
ਕੱਲੇ ਕੱਲੇ।
ਹੁਣ ਇੱਕ ਦਾ ਹੀ ਕੰਮ ਕਰਤਾ।
ਲਓ ਜੀ, ਹੋਰ ਛੇੜ ਰਿਹਾ ਪੰਗਾ ਇਹਨੇ। ਨਹੀਂ, ਇਹ ਨਹੀਂ ਵੱਜਦੀ।
ਪਹਿਲਾਂ ਬੱਤੀ ਛਿੱਲਤੀ।
ਇਹ ਤਾਂ ਰਹਿ ਗਿਆ ਕੰਮ। ਫੋਕਾ ਫੈਰ ਆ ਕਰਨ, ਫੋਕਾ ਹੀ ਫੈਰ ਆ ਬਸ। ਫੋਕਾ ਹੀ ਹੈ।
ਨਹੀਂ।
ਸੁਲਗਦਾ।
ਕੱਢਦਾ ਕਈ ਵਾਰ ਐਂ ਹੱਥ 'ਚ ਚੱਲ ਜਾਂਦਾ ਇਹ। ਚੱਲ, ਪੈ ਗਿਆ ਉਹ। ਨਾ, ਨਾ।
ਹਾਂ, ਹਾਂ, ਮਾਰ ਮਰਗਾਉਂਦਾ ਹਰਕਾਈਆਂ ਜੀ। ਇਹ ਲੈ, ਇਹ ਲੈ, ਲੈ, ਲੈ। ਇਹ ਕਿਆ ਹੋਇਆ? ਓਹੋ। ਨਹੀਂ ਯਾਰ, ਅੱਧੇ ਉਹ ਲੋਕ, ਉਹ ਦੋ ਤਿੰਨ ਵੱਜੇ, ਗਲਤ ਆ ਇਹ।
ਉਹ ਨਹੀਂ, ਉਹ ਸਾਰੇ ਖੁੱਲ ਗਿਆ।
ਪਿਆ ਖੁੱਲ ਗਿਆ ਹੋਵੇ, ਇਹਦੇ ਵਿੱਚ ਬਰੂਦ ਤਾਂ ਪੂਰਾ, ਇਹਦੇ ਵਿੱਚ ਚੱਕੀ ਮਾੜਾ ਜਿਹਾ ਕੇ ਇਹਨੂੰ। ਇਹਦੇ ਵਿੱਚ ਬਰੂਦ ਪੂਰਾ ਚੱਕਣੇ ਵਾਲਾ ਹੀ ਕੰਮ ਹੈ ਇਹ।
ਬਰੂਦ ਹੁੱਗਾ। ਇਹ ਚ ਬੱਤੀ ਨਿਕਲ ਗਈ ਨਾ ਗੱਬੇ ਦੀ।
ਆ ਬੱਤੀ, ਉਰੇ ਬੱਤੀ ਲੱਗਣੀ ਇੱਕ।
ਇੱਧਰਲੀ ਸਾਈਡ ਕਿ ਦੂਜੀ ਸਾਈਡ?
ਇੱਧਰਲੀ ਸਾਈਡ ਆਈ, ਇੱਧਰਲੀ ਸਾਈਡ।
ਹਾਂ,
ਆ ਦੇਖੋ ਬੱਤੀ।
ਇੱਥੇ ਬੱਤੀ ਇਹਦੇ ਵਿੱਚ ਇੱਕ ਪਾਈ ਹੋਈ।
ਆਹ ਕਿੰਨੇ ਕੁ ਕੱਢੀ ਜਾਂਦਾ ਨਾ?
ਬਸ ਇਹੀ ਤਿੰਨ ਚਾਰ ਲੈ ਕੇ ਆਇਆ ਤਾਂ ਇਹ।
ਉਹ ਆਹ ਬੱਤੀ ਵਾਲਾ ਕੰਮ ਨਹੀਂ ਛੱਡਿਆ ਇਹਨਾਂ ਨੇ।
ਛੱਡ, ਰਹਿਣ ਦੇ, ਉਹ ਖਿੱਚਣਾ ਲੈ ਲਿਆ, ਮੈਂ ਚਲਾ ਦਿੰਦਾ ਇਹਨੂੰ, ਹਟ ਪਿੱਛੇ।
ਡੈਡੀ, ਇੱਕਦਮ ਲੱਗ ਜਾਣੀ।
ਉਹ ਕੋਈ ਨਹੀਂ, ਲੱਗ ਜਾਣ ਦੇ ਇੱਕੋ ਦਮ। ਲੈ ਹਟਾ ਤਾ। ਪਿੱਛੇ ਹੋ ਜਾਓ, ਹਟ ਜਾਓ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ। ਫੇਰ ਨਾ ਬਚ ਕਰੀ, ਇੱਧਰ ਉੱਧਰ ਲੈ ਜਾਓ।
ਆ ਜਾ, ਆ ਗਈ, ਆ ਚੱਲ।
ਨਹੀਂ, ਇਹਦਾ ਲੰਬਾ ਚੌੜਾ ਕੰਮ ਕਰ ਲਿਆ ਦੇਖੀ।
ਡੈਡੀ, ਫੂਕ ਮਾਰ ਦੋ ਇਹ 'ਚ।
ਲੰਬੇ ਚੌੜੇ ਚੱਕਰਾਂ 'ਚ ਪੈ ਗਿਆ ਤੁਸੀਂ।
ਆ ਜਾ।
ਚਲੋ, ਮੈਂ ਚੱਲਦਾ ਥੱਲੇ। ਆ ਉਹਦੇ ਵੀ ਪੈਰ ਨਾ ਰੱਖਿਓ ਹੁਣ। ਆਹ ਸਾਰੇ ਚੱਲ ਗਏ।
ਆ ਚੱਲਿਆ ਇਹਨੂੰ।
ਗੋਲੀ ਵੱਜੀ ਆ ਕੇ। ਇਹਦੇ ਪਰ ਨਾ ਚੜ੍ਹ ਜਾ।
ਅਰੇ ਵੱਜਿਆ।
ਫੂਕੇ ਮਾਰ ਕੇ ਆਇਆ।
ਹੋਰ ਕਿਆ।
ਓ ਰੱਬਾ। ਛੋਟੂ ਖਿਆਲ ਰੱਖ। ਓ ਵੈਰੀ ਗੁੱਡ, ਆ ਤਾਂ ਕੰਮ ਹੋ ਗਿਆ ਕੰਮ। ਬਾਪੂ ਆਪੇ ਲੱਗ, ਉਹ ਪਾਪਾ ਜੀ ਇਹਦੇ ਘਰ ਭਈਏ ਤੇ ਕਰਵਾ ਲੈਣਾ ਤਾਂ। ਅੱਛਾ ਜੀ। ਅਸੀਂ ਹੁਣ ਨਹਾ ਲਏ ਧੋ ਲਏ ਤੇ ਮੈਂ ਤਾਂ ਕਹਿੰਦਾ ਤੁਹਾਨੂੰ ਘਰਾਂ ਦਾ ਸਾਰੇ ਸੰਦੇ ਧੋ ਤੇ A to Z ਅਸੀਂ ਸਾਰੇ। ਨਾ ਨਾ, ਨਿਬੇੜਤਾ ਸੀ ਤਾਂ ਕੰਮ, ਡੰਗਰਾਂ ਤੇ ਲੈ ਕੇ ਕਿਆ A to Z। ਇੱਕ ਸੰਭਰਨਾ ਬਾਕੀ ਰਹਿ ਗਿਆ ਤਾਂ ਇਹਨਾਂ ਨੂੰ ਰਿਸ਼ਤੇਦਾਰ ਆ ਗਿਆ ਜੀ। ਆਹ ਉਹ ਮਾਰਨਾ ਬਸ ਰੜਕਾ। ਆ ਤੇਰੇ ਚਾਰ ਡੱਬਾ ਇਹਨਾਂ ਨੇ ਉੱਪਰ ਛੱਡਿਆ ਹੁੰਦਾ। ਬਸ ਦੇ ਦਿਓ ਇਹਨਾਂ ਨੂੰ ਫਿਰ। ਚਲੋ ਚੱਲੀਏ ਆਪਾਂ ਯਾਰ।
ਚਲੋ।
ਲੈ ਆਉਣਗੇ ਪਾਪਾ ਜੀ ਨਹੀਂ ਆਪੇ।
ਨਾ ਨਾ।
ਕਿਹਦੇ?
ਨਹੀਂ, ਤੂੰ ਉਹਦੇ ਪੇ ਚੱਲ, ਮੈਂ ਚਲਾਣਾ ਆਹ। ਮੈਂ ਚਲਾਊਂ ਤੇਰੇ ਨਾਲ।
ਹੈਂ?
ਮੈਂ ਚਲਾਊਂ ਤੇਰੇ ਨਾਲ।
ਨਹੀਂ ਪੁੱਤ, ਐਂ ਤਾਂ ਰੋਂਡੀ ਹੋ ਜਾਣੀ ਪੁੱਤ। ਤੂੰ ਪਹਿਲੀ ਵਾਰ ਆਇਆ ਹੋਣਾ ਉਰੇ, ਹੈਂ?
ਹਾਂ ਜੀ, ਪਹਿਲੀ ਵਾਰ।
ਆ ਉਧਰ ਨੂੰ ਦੇ, ਉਹ ਰੂਮ ਵੜ ਕੇ ਦੇਖ ਲੈ ਅੰਦਰ, ਘੁੰਮ ਫਿਰ ਕੇ ਦੇਖ ਲੈ।
ਇਹ ਬੰਦੇ ਵੇਚ ਕੇ ਇਟਲੀ ਚਲ ਗਏ ਤੇ।
ਹਾਂ।
ਜਿਨ੍ਹਾਂ ਦਾ ਮਕਾਨ ਸੀ ਇਹ।
ਆਹ ਹਾਲ ਹੈ, ਇੱਕ ਹੋਰ ਰੂਮ ਹੈ ਪਿੱਛੇ। ਦੋ ਰੂਮ ਆ ਇੱਧਰ ਆ, ਇਹ ਇਹਦੇ ਬੈਕ ਸਾਈਡ ਆ, ਮੂਹਰੇ ਬਰਾਂਡਾ ਜਿਹਾ। ਚਲੋ ਹੁਣ ਰਹਿੰਦੀ ਆ ਉਹ ਵਿਚਾਰੀ ਇੱਥੇ।
ਇੱਥੇ ਹੀ ਰਹਿੰਦੇ ਨੇ?
ਇੱਥੇ ਨਹੀਂ ਰਹਿੰਦੇ ਆ, ਆਪਣੇ ਕੋਲੇ ਅੰਡਰ। ਅੱਛਾ। ਜਿੰਦਾ ਲਾ ਕੇ ਜਾਣਾ ਬਾਪੂ ਨੇ।
ਕਿੱਥੇ ਲਿਖਿਆ ਪਤਾ ਕਿਹੜੇ ਸੰਨ ਚ ਬਣਿਆ ਤਾ ਇਹ?
ਹੈਗਾ ਤਾਂ ਹੈ ਤਾਂ ਇੱਥੇ ਲਿਖਿਆ ਵਾ, ਇੱਥੇ ਲਿਖਿਆ 1998, ਹਾਂ। ਮੇਰੇ ਵਿਆਹ ਹੋਇਆ ਤਾ 97 ਚ, ਮੇਰਾ ਵਿਆਹ ਹੋਇਆ ਤਾ 98 ਚ।
ਉਹ ਨਾ ਨਾ, ਫਰਸ਼ ਤਾਂ ਲੇਟ ਪਾਇਆ ਹੋਣਾ, ਮਕਾਨ ਤਾਂ ਪਹਿਲਾਂ ਬਣ ਗਿਆ ਹੋਣਾ।
ਇਹ ਵੀ ਹੋ ਸਕਦਾ।
ਪਹਿਲਾਂ ਲਿਖਦੇ ਹੁੰਦੇ ਨੇ।
ਚਲੋ ਜੀ, ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।